ਪੰਡਤ ਨਾਜਰ ਮਲ ਕੋਲ ਜਾ ਕੇ ਕਹਿੰਦੇ ਮਰ ਜਾਂਗੇ ਕੁਝ ਖਾ ਕੇ। ਪੰਡਤ ਨਾਗਰ ਮਲ ਕੋਲ ਜਾ ਕੇ ਕਹਿੰਦੇ ਮਰ ਜਾਂਗੇ ਕੁਝ ਖਾ ਕੇ। ਸੂਦਰ ਫਿਰੇ ਜਨੇਊ ਪਾ ਕੇ, ਸੂਦਰ ਫਿਰੇ ਜਨੇਊ ਪਾ ਕੇ, ਧੋਤੀ ਤਿਲਕ ਲਗਾਉਂਦਾ ਆ। ਤੜਕੇ ਉੱਠ ਕੇ ਰੋਜ਼ ਸਵੇਰੇ ਸੰਖ ਵਜਾਉਂਦਾ ਆ। ਤੜਕੇ ਉੱਠ ਕੇ ਰੋਜ਼ ਸਵੇਰੇ ਸੰਖ ਵਜਾਉਂਦਾ ਆ। ਸਾਡਾ ਧਰਮ ਪੈ ਗਿਆ ਖਤਰੇ ਵਿੱਚ, ਬਚਾਓ ਜੀ। ਉਹਨੂੰ ਵੀ ਦਰਬਾਰ ਦੇ ਸਦਕੇ ਕੁਝ ਸਮਝਾਓ ਜੀ। ਸਾਡਾ ਧਰਮ ਪੈ ਗਿਆ ਖਤਰੇ ਵਿੱਚ, ਬਚਾਓ ਜੀ। ਉਹਨੂੰ ਵਿੱਚ ਦਰਬਾਰ ਦੇ ਸਦਕੇ ਕੁਝ ਸਮਝਾਓ ਜੀ। ਸੋਦਰ ਇਕੱਠੇ ਕਰਕੇ ਸਾਰੇ ਲਾਉਂਦਾ ਪੰਡਤਾਂ ਨੂੰ ਚਟਕਾਰੇ। ਸਾਡੇ ਦਿਲ ਤੇ ਵੀ ਚੱਲਦੇ ਆਰੇ, ਸਾਡੇ ਦਿਲ ਤੇ ਚੱਲਦੇ ਆਰੇ, ਟੱਲੀਆਂ ਨਿਤ ਖੜਕਾਉਂਦਾ ਆ। ਤੜਕੇ ਉੱਠ ਕੇ ਰੋਜ਼ ਸਵੇਰੇ ਸੰਖ ਵਜਾਉਂਦਾ ਆ। ਤੜਕੇ ਉੱਠ ਕੇ ਰੋਜ਼ ਸਵੇਰੇ ਸੰਖ ਵਜਾਉਂਦਾ ਆ। ਭਗਵੇਂ ਕੱਪੜੇ ਪਾ ਕੇ ਫਿਰਦਾ ਭੇਸ ਵਟਾਈ ਓ, ਉੱਚੀਆਂ ਜਾਤਾਂ ਵਾਲੀਆਂ ਚੇਲੀਆਂ ਫਿਰੇ ਬਣਾਈ ਓ। ਭਗਵੇਂ ਕੱਪੜੇ ਪਾ ਕੇ ਫਿਰਦਾ ਭੇਸ ਵਟਾਈ ਓ, ਉੱਚੀਆਂ ਜਾਤੀਆਂ ਵਾਲੀਆਂ ਚੇਲੀਆਂ ਬਣੇ ਫਿਰੇ ਬਣਾਈ ਓ। ਆਰਤੀ ਸ਼ਾਮ ਸਵੇਰੇ ਕਰਦਾ, ਉਹ ਨੀ ਕਿਸੇ ਦੇ ਕੋਲੋਂ ਡਰਦਾ। ਗੁੱਸਾ ਬੜਾ ਹੀ ਸਾਨੂੰ ਚੜ੍ਹਦਾ ਠਾਕਰ ਜਦੋਂ ਨਹਾਉਂਦਾ ਆ। ਤੜਕੇ ਉੱਠ ਕੇ ਰੋਜ਼ ਸਵੇਰੇ ਸੰਖ ਵਜਾਉਂਦਾ ਆ। ਤੜਕੇ ਉੱਠ ਕੇ ਰੋਜ਼ ਸਵੇਰੇ ਸੰਖ ਵਜਾਉਂਦਾ ਆ। ਉਸ ਜਾਦੂਗਰ ਨੇ ਵਕਤ ਆ ਸਾਨੂੰ ਪਾਇਆ ਏ, ਸਭ ਊਚ ਨੀਚ ਨੂੰ ਨਾਮ ਜਪਣ ਤੇ ਲਾਇਆ ਏ। ਉਸ ਜਾਦੂਗਰ ਨੇ ਭਗਤ ਅਸਾਂ ਨੂੰ ਪਾਇਆ ਏ, ਸਭ ਊਚ ਨੀਚ ਨੂੰ ਨਾਮ ਜਪਣ ਤੇ ਲਾਇਆ ਏ। ਉਹਨੂੰ ਭੇਦ ਭਾਵ ਨਾ ਕੋਈ, ਉਲਟ ਜੰਜੂ ਫਿਰਨ ਪਰੋਈ। ਉਹਨੂੰ ਭੇਦ ਭਾਵ ਨਾ ਕੋਈ, ਉਲਟ ਜੰਜੂ ਫਿਰਨ ਪਰੋਈ। ਪੁੱਠੇ ਸਬਕ ਪੜਾਉਂਦਾ ਆ। ਤੜਕੇ ਉੱਠ ਕੇ ਰੋਜ਼ ਸਵੇਰੇ ਸੰਖ ਵਜਾਉਂਦਾ ਆ। ਤੜਕੇ ਉੱਠ ਕੇ ਰੋਜ਼ ਸਵੇਰੇ ਸੰਖ ਵਜਾਉਂਦਾ ਆ। ਉਹਨੂੰ ਪੁਲਿਸ ਭੇਜ ਕੇ ਜੇਲ੍ਹ 'ਚ ਬੰਦ ਕਰਾਓ ਜੀ। ਚੰਨ ਗੁਰਾਇਆ ਵਾਲਿਆ ਰੋਜ਼ ਦਾ ਜੱਬ ਮਕਾਓ ਜੀ। ਉਹਨੂੰ ਪੁਲਿਸ ਭੇਜ ਕੇ ਜੇਲ੍ਹ 'ਚ ਬੰਦ ਕਰਾਓ ਜੀ। ਚੰਨ ਗੁਰਾਇਆ ਵਾਲਿਆ ਰੋਜ਼ ਦਾ ਜੱਬ ਮਕਾਓ ਜੀ। ਨਹੀਂ ਤਾਂ ਵੱਧ ਜਾਊਗਾ ਝਗੜਾ, ਬਣਿਆ ਫਿਰਦਾ ਭਗਤ ਉਹ ਤਗੜਾ। ਨਹੀਂ ਤਾਂ ਵੱਧ ਜਾਊਗਾ ਝਗੜਾ, ਬਣਿਆ ਫਿਰਦਾ ਭਗਤ ਉਹ ਤਗੜਾ। ਸਾਡੀਆਂ ਰੀਸਾਂ ਲਾਉਂਦਾ ਆ। ਤੜਕੇ ਉੱਠ ਕੇ ਰੋਜ਼ ਸਵੇਰੇ ਸੰਖ ਵਜਾਉਂਦਾ ਆ। ਤੜਕੇ ਉੱਠ ਕੇ ਰੋਜ਼ ਸਵੇਰੇ ਸੰਖ ਵਜਾਉਂਦਾ ਆ।